ਇੱਧਰ ਆ। ਚਮਨ ਲਾਲ ਜੀ, ਕਿੱਥੋਂ ਆਏ ਹੋ?
ਗੁਰੂ ਸਾਹਿਬ ਤੋਂ।
ਗੁਰੂ ਸਾਹਿਬ ਤੋਂ। ਕਿੰਨੀਆਂ ਗੱਡੀਆਂ ਲੈ ਕੇ ਆਏ ਹੋ?
ਗੱਡੀਆਂ ਤਿੰਨ ਲੈ ਕੇ ਆਏ।
ਚਲੋ, ਤਿੰਨ ਲੈ ਕੇ ਆਏ ਹੋ। ਚਲੋ ਆ ਫੜੋ, ਬੈਠੋ। ਹਾਂਜੀ, ਕੀ ਹੁਕਮ ਆ ਜੀ? ਚਮਨ ਲਾਲ, ਐਵੇਂ ਲੱਗੇ ਹੋ?
ਤੁਸੀਂ ਉੱਥੇ ਆਓ ਜੀ ਡਰਾਈਵਰ ਸਾਹਿਬ, ਇੱਕ ਵਾਰੀ ਆਪਦੀ ਗੱਡੀ ਕੋਲ ਆਓ ਇੱਕ ਵਾਰੀ।
ਆ ਜਾਓ, ਆ ਜਾਓ।
ਹਾਂਜੀ ਹਾਂਜੀ, ਮੈਂ ਮੈਂ ਮੈਂ
ਇਹਨੇ ਵੀ ਤੁਸੀਂ ਹੋ? ਇੱਧਰ ਆਓ। ਹਾਂਜੀ ਚਮਨ ਲਾਲ ਜੀ,
ਡਰਾਈਵਰ
ਇਹਦੇ ਨਾਲ ਦੇ ਵੀ ਤੁਸੀਂ ਹੋ?
ਹਾਂਜੀ ਹਾਂਜੀ।
ਠੀਕ ਹੈ, ਚਲੋ ਆਓ। ਹਾਂਜੀ, ਫੜ ਬਈ ਕੈਮਰਾ ਫੜ, ਅੱਗੇ ਖੜੋ ਦੋਵੇਂ ਜੀ, ਡਰਾਈਵਰ ਨੂੰ ਵੀ ਬਾਹਰ ਕੱਢੋ।
ਅੰਕਲ ਜੀ, ਮੇਰਾ ਬੰਦਾ ਕੋਈ ਖਿਲਾਰ ਲਿਆ ਜਾਵੇ, ਮੇਰੀ ਗੱਡੀ ਕਿੱਥੇ ਆ?
ਕਿਹਨੂੰ ਖਿਲਾਰਨਾ?
ਮੇਰਾ ਕੋਈ ਵੀ ਬੰਦਾ ਖਿਲਾਰ।
ਕਿੱਥੋਂ ਆ?
ਡਰਾਈਵਰ ਸਾਹਿਬ ਨੂੰ ਬੁਲਾਓ, ਡਰਾਈਵਰ ਸਾਹਿਬ।
ਡਰਾਈਵਰ ਸਾਹਿਬ ਬਾਹਰ ਆਇਓ ਮਾੜਾ ਜਿਹਾ, ਹਾਜ਼ਰੀ ਲਵਾ ਲਓ। ਹਾਂਜੀ, ਕਿੱਥੋਂ ਚੱਲੇ ਹੋ?
ਭੋਲੇ ਤੋਂ ਜੀ।
ਜੀਰਾ ਬਲਾਕ। ਹਾਂਜੀ, ਜੀਰਾ ਬਲਾਕ ਭੋਲਾ ਪਿੰਡ।
ਕਿੰਨੀਆਂ ਗੱਡੀਆਂ ਲੈ ਕੇ ਆਏ ਜੀ?
ਹੈਲੋ।
ਫਿਲਹਾਲ ਤਾਂ ਇੱਕ ਹੀ ਹੈ ਸਾਡੀ ਭੋਲਿਆਂ ਦੀ। ਪੋਸਟਰ ਸਾਡੇ ਕੋਲੇ ਆ, ਉਹਨਾਂ ਨੇ ਗੱਡੀ 'ਚ ਰਹਿ ਗਏ ਆ ਆਪਣੇ ਬ- ਬਲਵੀਰ ਬਲਵਿੰਦਰ ਸਿੰਘ ਨਹੀਂ ਹੈ ਪਿਆਰਿਆਂ ਤੋਂ। ਹਾਂ ਹਾਂ, ਮੈਂ ਹੁਣੇ ਲੈ ਲੈਂਦਾ ਜੀ, ਹੁਣੇ ਲੈ ਲੈਂਦਾ।
ਉਹ ਪਾਰ ਉਹਦੇ ਵਿੱਚ ਕੱਢ ਲਾ ਬਾਹਰ ਬੈਟਰੀ ਉਹਦਾ।
ਆਹ ਨੰਬਰ ਫੜੋ।
ਹਾਂਜੀ।
ਪੋਸਟਰ ਮੰਗਾਓ WhatsApp ਤੋਂ।
ਸਾਰੀਆਂ।
ਆਹ ਨੰਬਰ ਨੋਟ ਕਰੋ।
ਪੋਸਟਰ ਮੰਗਵਾ ਲਓ ਤੁਸੀਂ, ਪੋਸਟਰ ਦੀ ਫੋਟੋ ਮੰਗਵਾ ਲਓ। ਨਹੀਂ ਆਇਆ ਅੱਜ।
ਹਾਂਜੀ, ਲੱਗੇ ਆਓ।
ਨਾ ਨਾ ਨਾ।
ਹਾਂਜੀ, ਬੈਠੋ ਜੀ। ਇੱਧਰ ਆਗੂ ਕੋਲ ਨਾਲ।
ਉਹ ਭਾਈ ਸਾਹਿਬ, ਡਰਾਈਵਰ ਤੇ ਅੱਗੋਂ ਇੱਕ ਵਾਰੀ ਉਤਰੋ। ਨਰਿੰਦਰ, ਅਹ ਇਹ ਪੋਸਟਰ ਮੰਗ ਰਿਹਾ, ਪੋਸਟਰ ਮੰਗ ਰਿਹਾ।
ਹਾਂ, ਆਈ ਜਾਂਦੀ ਆ ਜੀ, ਆਈ ਜਾਂਦੀਆਂ।
ਡਰਾਈਵਰ ਸਾਹਿਬ ਥੱਲੇ ਆਏ ਕਰੀ।
ਹਾਂਜੀ, ਡਰਾਈਵਰ ਸਾਹਿਬ ਇੱਕ ਵਾਰ ਥੱਲੇ ਉਤਰ ਗਿਆ ਆਦਮੀ।
ਇੱਕ ਆਗੂ ਆਏ ਨਰਿੰਦਰ ਹੈ, ਕੌਣ ਹੈ?
ਨਰਿੰਦਰ ਕਿੱਥੇ ਬੈਠੇ ਹੋ? ਨਰਿੰਦਰ ਕਿੱਥੇ ਬੈਠੇ ਹੋ? ਗੱਡੀ ਦਾ ਆਗੂ ਹੈ? ਅੱਛਾ, ਰਿਕੂ ਦੀ ਆ। ਚਲੋ ਕੋਈ ਨਹੀਂ, ਰਿਕੂ ਦੀ ਬਣਾ, ਕੋਈ ਗੱਲ ਨੀ। ਆ ਜਾ ਅੱਗੇ ਆ ਜਾ। ਹਾਂਜੀ, ਤੁਸੀਂ ਬਾਬਾ ਜੀ ਕਿੱਥੋਂ ਆਏ ਹੋ? ਰੰਗਾ ਸਿੰਘ ਜੀ। ਹਾਂਜੀ, ਹੋਰ ਜੀ ਬਾਈ ਜੀ ਠੀਕ ਆ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਵਧੀਆ। ਹਾਂਜੀ।
ਉਹ ਭਾਈ ਇੱਕ ਮਿੰਟ ਬਾਹਰ ਨਿਕਲੋ ਡਰਾਈਵਰ ਸਾਹਿਬ, ਇੱਕ ਆਗੂ ਨਿਕਲੋ। ਆਗੂ ਕਿਹੜਾ ਤੁਹਾਡੇ ਨਾਲ? ਲੀਡਰ ਕਿਹੜਾ ਨਾਲ ਤੁਹਾਡੇ ਹੈ? ਕਿਰਨਾ, ਕਿਰਨਾ ਕਿੱਥੇ ਹੋ? ਅਸੀਂ ਤੇਰੇ ਕੱਲ ਨੂੰ ਮੰਨਣਾ ਨਹੀਂ ਹੈ।
ਜਰਾ ਬੇਲੀ ਬਾਬੂਰਾਮ ਦਾ ਖਿਆਲ ਰੱਖਿਆ ਜੀ।
ਗਵਾਚ ਗਿਆ ਉਹ, ਗਵਾਚ ਗਿਆ।
ਕੀ ਹਾਲ ਚਾਲ ਹੈ? ਅੱਛਾ, ਉਹ ਕੁੜੀਆਂ।
ਲੈ ਕੇ ਆਈ ਹੈ ਨਾ ਬਈ।
ਹਾਂਜੀ, ਠੀਕ ਹੈ ਜੀ।
ਹਾਂਜੀ
ਗੰਗਾ ਸਾਹਿਬ, ਡਰਾਈਵਰ ਸਾਹਿਬ ਆਓ ਇੱਧਰ ਤੁਸੀਂ ਕੋਈ।
ਹਾਂਜੀ, ਪਿੱਛੇ ਬੈਨਰ ਮੰਗਵਾਇਆ ਹੈ।
ਡਰਾਈਵਰ ਆ, ਉਹ ਬਾਈ ਖੜਾ ਸਾਡਾ ਬੈਨਰ ਵਾਲਾ।
ਮੈਂ ਆਵਾਂ ਜੀ?
ਹਾਂ, ਇੱਥੇ ਖੜੋ ਇੱਕ ਮਿੰਟ।
ਹਾਂ ਕਿਰਨਾ, ਕਿਹੜਾ ਪਿੰਡ ਆ ਤੇਰਾ?
ਅਲੀ ਕੀ।
ਅਲੀ ਕੀ। ਕਿੰਨੇ ਬੰਦੇ ਆ ਗਏ?
ਗਿਆਰਾਂ ਬੰਦੇ।
ਆ ਡਰਾਈਵਰ ਵੀ ਹੈ ਨਾ?
ਹਾਂਜੀ, ਤੇਰਾਂ ਉਹਦੇ ਸਣੇ।
ਚੱਲ ਤੇਰਾ, ਚਲੋ ਠੀਕ ਹੋ ਗਿਆ।
ਹਾਂਜੀ ਹਾਂਜੀ, ਬੱਲੇ ਬੱਲੇ ਹੋ ਗਈ ਤੇ ਕਿਉਂ ਵੀ
ਬਸ ਠੀਕ ਹੈ। ਕਿੱਥੇ ਗੱਡੀ ਕੋਲੇ ਆਪੋ ਆਪਣੀ। ਉਹ ਸਾਰੇ ਨਹੀਂ ਨਿਕਲਣਾ ਬਈ, ਸਾਰੇ ਨਹੀਂ ਨਿਕਲਣਾ, ਇੱਕ ਬੰਦਾ ਨਿਕਲਣਾ, ਆਗੂ ਤੇ ਡਰਾਈਵਰ। ਐਵੇਂ ਨਾ ਕਰੋ ਤੁਸੀਂ, ਆਪਾਂ ਅੱਗੇ ਹੀ ਲੇਟ ਆ ਯਾਰ। ਇੱਕ ਤਾਂ ਆਪਾਂ ਵੜ ਆ ਗੱਡੀ ਦਾ
ਇਹ ਡਰਾਈਵਰ ਹੈ ਗੱਡੀ ਦਾ। ਹੈਂ
ਹਾਂ ਜਵਾਨਾ, ਇੱਧਰ ਕਾਕੇ।
ਡਰਾਈਵਰ ਸਾਹਿਬ, ਇਸ ਗੱਡੀ ਤੁਸੀਂ ਡਰਾਈਵਰ ਹੈ?
ਡਰਾਈਵਰ ਸਾਹਿਬ, ਲੀਡਰ ਕਿਹੜਾ ਤੁਹਾਡਾ?
ਹਾਂਜੀ,
ਹਾਂ,
ਆਗੂ? ਹਾਂਜੀ,
ਸਵਰਨਾ ਰਾਣੀ।
ਕਿਉਂ ਵੀ ਮਨਜੀਤ ਆ, ਮਨਜੀਤ।
ਮਨਜੀਤ, ਆ ਤੇਰੀ ਗੱਡੀ ਹੈ? ਚਲੋ ਠੀਕ ਹੈ। ਕਿੱਥੋਂ ਤੁਰੀ ਆ?
ਗੱਡੀ ਦਾ ਨੰਬਰ ਵੀ ਨੋਟ ਕਰਾਇਆ ਕਰੋ।
ਚਲੋ ਠੀਕ ਹੈ। ਅਮਨ ਤੇਰੀ ਗੱਡੀ ਐਸ ਤੇ ਹੀ ਹੈ।
ਕਿਹੜੇ ਪਿੰਡ ਤੋਂ ਆਏ ਜੀ? ਕਿਹੜੇ ਪਿੰਡ ਤੋਂ ਆਏ?
ਹਾਂ
ਲੱਖਾ ਜੀ ਤੋਂ।
ਅਸੀਂ ਅਸੀਂ ਬਲਾਕ ਮਮਦੋਟ ਤੋਂ ਆਏ।
ਹਾਂਜੀ, ਠੀਕ ਹੈ ਜੀ।
ਤੁਹਾਡੇ ਆ ਵੀ ਪੁੱਛੋ ਸਵਾਲ ਖੜਾ ਕਰ।
ਸਤਿ ਸ਼੍ਰੀ ਅਕਾਲ ਜੀ, ਸਤਿ
ਹਾਂਜੀ, ਕਿਹੜੇ ਪਿੰਡ ਤੋਂ ਆਏ ਜੀ?
ਪੰਮਾ ਜੀ।
ਹਾਂ,
ਕਿੰਨੀਆਂ ਗੱਡੀਆਂ ਲੈ ਕੇ ਆਏ ਜੀ?
ਇੱਕ ਗੱਡੀ।
ਇੱਕ ਗੱਡੀ। ਹਾਂਜੀ, ਆ ਡਰਾਈਵਰ ਸਾਹਿਬ।
ਹਾਂਜੀ ਹਾਂਜੀ।
ਠੀਕ ਆ ਜੀ। ਆ ਡਰਾਈਵਰ। ਹਾਂਜੀ, ਆਗੂ ਕਿਹੜਾ ਜੀ? ਨਰਿੰਦਰ, ਆ ਗੱਡੀ ਤੇਰੀ ਆ? ਆਪਦੀ ਗੱਡੀ ਕੋਲ ਚਲੋ, ਆਪਦੀ ਗੱਡੀ ਕੋਲ ਚਲੋ, ਚਲੋ ਚਲੋ ਚਲੋ। ਹਾਂਜੀ ਮਨਜੀਤ, ਕਿਹੜਾ ਪਿੰਡ ਆ ਤੇਰਾ?
ਹਾਂਜੀ।
ਚੋਕਰ ਯਾਰ ਤੋਂ ਜੀ ਅਸੀਂ ਮੇਟ।
ਚੋਕ ਵਾਲੇ ਤੋਂ। ਮੇਟ ਆ ਗੱਡੀ ਤੇ ਤੁਸੀਂ ਹੋ?
ਹਾਂਜੀ ਹਾਂਜੀ, ਇਹ ਤੇ ਸਾਡੀ ਲੇਬਰ ਤੇ ਅਸੀਂ ਆ।
ਹਾਂ ਡਰਾਈਵਰ ਸਾਹਿਬ ਠੀਕ ਆ? ਓਕੇ ਜੀ। ਹਾਂ ਡਰਾਈਵਰ ਸਾਹਿਬ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਡਰਾਈਵਰ?
ਹਾਂਜੀ, ਕਿਹੜੇ ਪਿੰਡ ਤੋਂ ਆਏ ਜੀ?
ਹਾਂ ਹਾਂ,
ਸਿਆਲ ਤੋਂ। ਸਿਆਲ ਤੋਂ ਜੀ।
ਹਾਂਜੀ।
ਜ਼ਿਆਦਾ ਨਾ ਸਵਾਲ ਕਰੀਏ, ਕੁੜੀ ਸਾਡੀ ਠੀਕ ਨਹੀਂ ਹੈਗੀ ਅੱਜ। ਇੱਕ ਇਹ ਵੀ ਨਹੀਂ ਠੀਕ, ਇਹਦਾ ਫੋਨ ਵੀ ਨਹੀਂ ਠੀਕ, ਐਵੇਂ ਚਿਹਰਾ ਦਾ ਕਮਜ਼ੋਰ ਹੋ ਰਿਹਾ ਹਨਾ।
ਚਲੋ ਇਹਨਾਂ ਨੂੰ ਪੁੱਛਦੇ ਨਹੀਂ ਆਪਾਂ।
ਉਹ ਭਾਈ ਸਾਰਿਆਂ ਨਹੀਂ ਉਤਰਨਾ, ਤੁਹਾਨੂੰ ਕਿੰਨੇ ਕਿਹਾ ਮਨਜੀਤ? ਇੱਕ ਬੰਦੇ ਨੇ ਉਤਰਨਾ।
ਡਰਾਈਵਰ ਸਾਹਿਬ, ਗੱਡੀ ਦੇ ਨਾਲ ਆਗੂ ਕਿਹੜਾ ਜੀ?
ਹਾਂਜੀ ਹਾਂਜੀ।
ਆਗੂ ਤੁਸੀਂ ਡਰਾਈਵਰ ਜੀ?
ਹਾਂਜੀ,
ਹਾਂਜੀ, ਕਿਹੜੇ ਪਿੰਡ ਤੋਂ ਭੈਣ ਜੀ?
ਫੱਤੂ ਵਾਲੇ ਤੋਂ।
ਫੱਤੂ ਵਾਲੇ ਤੋਂ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੋ ਗਿਆ। ਹਾਂ ਠੀਕ ਹੈ ਜੀ। ਉਹ ਬੈਠੋ ਬੈਠੋ ਬੈਠੋ।
ਆ ਡਰਾਈਵਰ ਸਾਹਿਬ, ਆ ਦੋਵੇਂ ਹੀ ਆ ਹਨਾ? ਹਾਂ ਦੋਵੇਂ।
ਇੱਕ ਜਣੀ ਉਧਰ ਖੜ ਜਾਓ, ਇੱਕ ਜਣੀ ਉਧਰ।
ਉਹ ਨਾ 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 ਨਾ, ਠੀਕ ਆ ਠੀਕ ਆ, ਇੰਨਾ ਹੀ ਬੜਾ। ਹਾਂ ਬਈ, ਹਾਂਜੀ,
ਹਾਂਜੀ ਭੈਣ ਜੀ, ਕਿਹੜੇ ਪਿੰਡ ਤੋਂ ਆਏ ਜੀ?
ਗਿੱਲਾ ਵਾਲਾ।
ਮੈਨੂੰ ਵੀ ਭਾਲੋ ਗੱਲਾਂ ਵਾਲੇ ਗੱਡੀ ਦੇ ਹਨਾ। ਠੀਕ ਆ। ਹਾਂਜੀ ਮਨੋਹਰ ਲਾਲ ਜੀ, ਆ ਗੱਡੀ ਤੁਹਾਡੀ ਆ?
ਹਾਂਜੀ ਹਾਂਜੀ।
ਚਲੋ ਠੀਕ ਹੈ, ਸਵਾਰੀਆਂ ਠੀਕ ਹੀ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਆਓ ਜੀ ਆਓ।
ਚਲੋ ਬੈਠੋ ਜੀ।
ਇੱਕ ਸਵਾਰੀਆਂ ਗੱਡ- ਇੱਕ ਗੱਡੀ ਦੀਆਂ।
ਰਹਿ ਗਈਆਂ ਗੱਡੀ ਇੱਕ ਦੀਆਂ। ਹਾਂਜੀ।
ਠੀਕ ਆ, ਆ ਜਾਓ ਤੁਸੀਂ ਵੀ ਆਓ ਜੀ, ਤੁਹਾਡੀ ਹਾਜ਼ਰੀ ਲੱਗੇਗੀ ਨਾ।
ਹਾਂਜੀ, ਕਿਹੜੇ ਪਿੰਡ ਤੋਂ ਆਏ ਜੀ ਗੱਡੀ?
ਅਸੀਂ ਟਾਰੀ ਤੋਂ। ਹਾਂਜੀ, ਮੇਰਾ ਨਾਮ ਪਿੱਪਲ ਸਿੰਘ ਜੀ, ਪਿੰਡ ਟਾਰੀ ਤੋਂ ਆਏ ਆ।
ਤੁਹਾਡੀ ਦੋਵਾਂ ਗੱਡੀਆਂ ਵਰਗੀ ਇੱਕ ਆ ਸੋਹਣੀ ਗੱਡੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਜੀ।
ਗੱਡੀ ਤੇ ਜਿਹੜੇ ਜੀਆਂ ਦੀ ਲੜਾਈ ਕਰਾ
ਰਹਿ ਗਈ ਜਿਹੜੀ ਗੱਡੀ।
ਹਾਂ, ਲੜਾਈ ਕਿਹਦੀ ਹੋ ਗਈ?
ਗੱਡੀ ਰਹਿ ਗਈ, ਸਵਾਰੀਆਂ ਰਹਿ ਗਈਆਂ।
ਕਿਉਂ ਹੋ ਗਈ ਲੜਾਈ?
ਚਲੋ ਫਿਰ ਜਾਣਾ ਹੈ, ਲੈ ਜਾਵਾਂਗੇ।
ਲੜਾਈ ਹੋ ਗਈ, ਉਹ ਜਿਹੜੇ ਘਰੇ ਰਹਿ ਗਏ ਉਹਨਾਂ ਲੜਾਈ ਕਰਨੀ ਲੜ ਲੜ ਕੇ ਤਿਆਰ ਕਰ।
ਓਏ ਓਏ, ਆਪਾਂ ਵੀ ਕਹਿ ਸਕਦੇ ਤੁਸੀਂ ਲੇਟ ਕਿਉਂ ਹੋ ਗਏ ਆ? ਕਿਉਂ ਬਈ?
ਪ੍ਰਧਾਨ ਜੀ, ਗੱਡੀਆਂ ਗਿਣ ਲਓ ਨਾਲੇ ਆਪੋ।
ਅੱਗੇ ਆਓ ਭੈਣ ਜੀ ਥੋੜ੍ਹਾ।
ਬਸ ਆ ਆ ਗਈਆਂ ਕੈਮਰੇ 'ਚ, ਕੈਮਰੇ 'ਚ ਆ ਗਈਆਂ, ਸਾਰੀਆਂ ਇਕੱਠੀਆਂ ਹੋ ਗਈਆਂ ਨਾ।
ਹਾਂ, ਕੈਮਰੇ 'ਚ ਆ ਗਈਆਂ ਬਸ।
ਹਾਂਜੀ, ਆਪਣੀ ਗੱਡੀ ਹੈ।
ਹਾਂਜੀ ਭੈਣ ਜੀ, ਕਿਹੜੇ ਪਿੰਡ ਤੋਂ ਆਏ ਜੀ?
ਰੱਜੀ ਵਾਲੇ ਤੋਂ
ਜਿਹੜੀ ਤੀਜੀ ਗੱਡੀ ਸੀ ਉਹ ਆਪਣੀ ਕਿਹਦੀ ਆ?
ਹਾਂਜੀ ਠੀਕ ਹੈ,
ਰੱਜੀ ਵਾਲੇ ਤੋਂ।
ਉਹ ਅੱਗੇ ਆ, ਗਾਂਹ ਲੰਘ ਗਿਆ।
ਠੀਕ ਹੈ, ਚਲੋ
ਨਹੀਂ ਯਾਰ, ਉਹਨੂੰ ਰੋਕ, ਉਹਨੂੰ ਰੋਕ, ਉਹਦੀ ਫੋਟੋ ਨਹੀਂ ਆਉਣੀ ਵਿੱਚ ਬਾਹਰ
ਠੀਕ ਹੈ ਜੀ, ਓਕੇ ਜੀ।
ਚਲੋ ਠੀਕ ਹੋ ਗਿਆ ਜੀ, ਹੋ ਗਿਆ।
ਐਂਡ ਤੇ ਜਾ।
ਹਾਂਜੀ, ਹੋ ਗਿਆ।
ਇੱਕ ਗੱਡੀ ਅੱਗੇ ਨਿਕਲ ਗਈ ਪ੍ਰਧਾਨ, ਕਮਾਲ ਯਾਰ।
ਉਹ ਕਿੱਥੇ?
ਲੈ
ਵੇਖੋ, ਮੈਂ ਤੁਹਾਨੂੰ ਕਹਿੰਦਾ ਆਇਆ ਨਾ ਹੁਣ।
ਓਏ, ਉਹ ਗੱਡੀ ਰੋਕ ਯਾਰ, ਕੈਮਰੇ 'ਚ ਨਹੀਂ ਆਉਣੀ ਬਾਹਰ।
ਚੱਲਣ ਦੇ ਕੈਮਰਾ।
ਹਾਂ, ਬੰਦ ਬੰਦ ਬੰਦ।